ਹੁਕਮ ਹੋਇਆ ਹੈ, ਕੇਵਲ ਪੰਕਤੀਆਂ ਦੇ ਤੌਰ ਤੇ ਆਪਾਂ ਬਿਨਾਂ ਰਿਦਮ ਤੋਂ ਗਾ ਦਾਂਗੇ ਸ਼ਬਦ, ਇੱਕ ਇੱਕ ਪੰਕਤੀ ਭਾਵਨਾ ਬਣਾ ਕੇ। ਕਰਕਿਰਪਾ ਜਾ ਕੋ ਮਿਲੇ ਧੰਨ ਧੰਨ ਤੇ ਈਸਰ। ਗਾਓ ਸਾਰੇ। ਕਰਕਿਰਪਾ ਜਾ ਕੋ ਮਿਲੇ ਧੰਨ ਧੰਨ ਤੇ ਈਸ਼ਰ। ਸਾਰੀ ਸੰਗਤ ਗਾਓ। ਕਰਕਿਰਪਾ ਜਾ ਕੋ ਮਿਲੇ
ਧੰਨ ਧੰਨ ਤੇ ਈਸ਼ਰ।
ਉਹ ਸਰੂਪ ਸੰਤਨ ਕਹੈ।
ਉਹ ਸਰੂਪ ਸੰਤਨ ਕਹੈ।
ਉਹ ਸਰੂਪ ਸੰਤਨ ਕਹੈ।
ਉਹ ਸਰੂਪ ਸੰਤਨ ਕਹੈ।
ਵਿਰਲੇ ਜੋਗੀਸਰ, ਵਿਰਲੇ ਜੋਗੀਸਰ। ਕਰਕਿਰਪਾ ਜਾ ਕੋ ਮਿਲੇ ਧੰਨ ਧੰਨ ਤੇ ਈਸ਼ਰ। ਕਰੋ ਕਿਰਪਾ, ਕਰਕਿਰਪਾ ਜਾ ਕੋ ਧੰਨ ਧੰਨ ਤੇ ਈਸ਼ਰ।
ਮਿਲੇ
ਸਮਾਂ ਕਾਫੀ ਹੋ ਗਿਆ, ਨਾ ਨਾ ਕਰਦੇ 15 ਮਿੰਟ ਲੈ ਗਏ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿੰਨਾ ਸ਼ੁਕਰਾਨਾ ਕਰੀਏ ਥੋੜ੍ਹਾ ਹੈ। ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਅਸਥਾਨ ਤੇ ਬੇਅੰਤ ਵਾਰੀ ਹਾਜ਼ਰੀਆਂ ਭਰੀਆਂ, ਧੰਨ ਬਾਬਾ ਈਸ਼ਰ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਮਿਲਿਆ। ਉਹਨਾਂ ਨੇ ਮੈਨੂੰ ਆਪਣੇ ਹੱਥਾਂ ਨਾਲ ਕੋਟੀ, ਜਿਹੜੀ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਪਤਲੀ ਜਿਹੀ, ਸਰਦੀਆਂ ਦਾ ਮੌਸਮ, ਬਾਬਾ ਕੁੰਦਨ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਮੈਨੂੰ ਪ੍ਰਸ਼ਾਦ ਦਿੱਤਾ। ਬੜੇ ਦਿਨੋਂ ਪਾਈ, ਬਹਾਨਾ ਕੁਝ ਵੀ ਬਣ ਜਾਏ, ਪਰ ਉਹਨਾਂ ਦੀਆਂ ਬੇਅੰਤ ਬਖਸ਼ਿਸ਼ਾਂ ਨੇ। ਔਰ ਇਸ ਸਥਾਨ ਨੂੰ ਇਸ ਵੇਲੇ ਸੇਵਾ ਕਰਨ ਵਾਲੇ ਸਰਦਾਰ ਸੁਖਜੀਤ ਸਿੰਘ ਜੀ ਚਾਹਲ, ਡਾਕਟਰ ਸਾਹਿਬ, ਬੜੇ ਮਿੱਠ ਬੋਲੜੇ, ਬੜੇ ਨਿਮਰਤਾ ਦੀ ਮੂਰਤ। ਪਹਿਲਾਂ ਵੀ ਦਰਸ਼ਨ ਕਰਨ ਦਾ ਸੁਭਾਗ ਸਮਾਂ ਹੋਇਆ, ਪਰ ਕਾਫੀ ਸਮਾਂ ਹੋ ਗਿਆ। ਫਰਿਜ਼ਨੋ ਤਕਰੀਬਨ ਕਾਫੀ ਸਥਾਨਾਂ ਤੇ ਸੇਵਾ ਕਰਨ ਦਾ ਸੁਭਾਗ ਮਿਲਦਾ ਰਹਿੰਦਾ ਹੈ। ਤੁਹਾਡੀ ਗਰੀਬ ਨਿਵਾਜ਼ਿਸ਼ ਹੈ। ਜੇ ਤੁਸੀਂ ਸਾਨੂੰ ਝੁਕ ਕੇ ਵੀ ਸਲਾਮ ਕਰਦੇ ਹੋ ਨਾ, ਇਹ ਸਲਾਮ ਸਾਨੂੰ ਨਹੀਂ, ਇਹ ਸਤਿਕਾਰ ਸਾਡਾ ਨਹੀਂ, ਘੁੰਮ ਫਿਰ ਕੇ ਗੁਰੂ ਨਾਨਕ ਨੂੰ ਹੀ ਜਾਂਦਾ। ਉਹਦਾ ਜਾਣ ਕੇ ਕਰਦੇ ਹੋ ਨਾ, ਮੇਰੇ ਵਰਗਾ ਐਵੇਂ ਅਕੜ ਜਾਏ ਵਿੱਚੇ, ਤੇਰੀ ਬੜੀ ਬੱਲੇ ਬੱਲੇ ਯਾਰ। ਇਹ ਵਹਿਮ ਹੈ, ਇਹ ਭਰਮ ਹੈ। ਤੁਹਾਨੂੰ ਵੀ ਜੇ ਕੋਈ ਰਿਸ਼ਤੇਦਾਰ ਪੈਰੀਂ ਹੱਥ ਲਾਏ ਨਾ, ਛਾਤੀ ਚੌੜੀ ਨਾ ਕਰਿਆ ਕਰੋ। ਜੇ ਕੋਈ ਝੁਕ ਕੇ ਸਲਾਮ ਕਰਿਆ ਕਰੇ ਤੁਹਾਨੂੰ, ਦੋ ਬੋਲ ਗੁਪਤ ਅੰਦਰ ਹੀ ਬੋਲ ਦਿਆ ਕਰੋ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ
ਨਾ।
ਜੇ ਇਹ ਪੰਕਤੀ ਨਾਲ ਰੱਖੋਗੇ, ਫਿਰ ਦੇਖਿਓ ਕਈ ਹਜ਼ਾਰ ਗੁਣਾ ਭਾਗ ਲੱਗਦੇ ਹੀ ਜਾਣਗੇ। ਉਹਦਾ ਜਾਣ ਕੇ ਸਾਨੂੰ ਤੁਸੀਂ ਪਿਆਰ ਕਰਦੇ ਹੋ। ਡਾਕਟਰ ਸੁਖਜੀਤ ਸਿੰਘ ਜੀ ਚਾਹਲ ਸਾਹਿਬ ਜੀ, ਮਹਾਰਾਜ ਤੁਹਾਨੂੰ ਸਦਾ ਸਾਜ ਕੇ ਰੱਖਣ, ਨਿਵਾਜ ਕੇ ਰੱਖਣ। ਭਾਈ ਹਰਭਜਨ ਸਿੰਘ ਜੀ ਔਰ ਭਾਈ ਵੀਰ ਦਾਰਾ ਸਿੰਘ ਜੀ, ਬਾਬਾ ਕਰਨੈਲ ਸਿੰਘ ਜਲੰਧਰ ਤੋਂ ਬੜੇ ਮਿੱਠ ਬੋਲਦੇ ਨੇ, ਔਰ ਬਾਬਾ ਕਰਤਾਰ ਸਿੰਘ ਵੀ ਹੁੰਦੇ ਸਨ ਪਹਿਲਾਂ ਬੜੇ ਪੁਰਾਣੇ ਸਮੇਂ 'ਚ, ਉਹਨਾਂ ਦੀ ਵੀ ਹਾਜ਼ਰੀ। ਸਤਿਗੁਰੂ ਤੁਹਾਨੂੰ ਸਾਨੂੰ ਸਭਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ। ਮੇਰਾ ਵੀਰ ਰਾਜਨ, ਕੁਝ ਪਿਆਰੇ ਐਸੇ ਨੇ ਜਿਹੜੇ ਪੋਸਟਰ ਵੇਖ ਕੇ ਮੈਸੇਜ ਵੀ ਆ ਗਏ, ਕਦੋਂ ਆ ਰਹੇ ਹੋ? ਇਹ ਤੁਹਾਡਾ ਪਿਆਰ ਹੈ ਵੀਰ ਰਾਜਨ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਬਾਕੀ ਗੁਰੂ ਜਾਣਦਾ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਅੱਜ ਪ੍ਰਣ ਕਰਕੇ ਜਾਇਓ, ਇਹ ਗੱਲ ਛੱਡ ਦਿਆਂਗੇ ਬਈ ਜਿਉਂਦੇ ਰਹਾਂਗੇ ਤਾਂ ਫੇਰ ਮਿਲਾਂਗੇ। ਅੱਜ ਇਹ ਲੈ ਕੇ ਜਾਇਓ, ਮਿਲਦੇ ਰਹਾਂਗੇ ਤਾਂ ਜਿਉਂਦੇ ਰਹਾਂਗੇ। ਕੱਲੇ ਕੱਲੇ ਕੋਈ ਜ਼ਿੰਦਗੀ ਥੋੜ੍ਹਾ ਹੀ ਹੈ। ਵੱਡੇ ਵੱਡੇ ਘਰ ਨੇ ਪਰ ਖਾਲੀ ਪਏ ਨੇ। ਜੇ ਰੌਣਕਾਂ ਬਣਾਉਣੀਆਂ ਨਾ, ਕਦੀ ਉਹਦੇ ਘਰ ਪ੍ਰਸ਼ਾਦਾ ਰੱਖੋ, ਅੱਜ ਮੇਰੇ ਘਰ ਹੈ, ਤੇ ਬੈਠੋ, ਮੂਲ ਮੰਤਰ ਕਰੋ, ਇੱਕ ਦੂਜੇ ਨਾਲ ਦੁੱਖ ਸਾਂਝੇ ਕਰੋ, ਸੁੱਖ ਵੀ ਸਾਂਝੇ ਕਰੋ। ਤੇ ਜੇ ਇੰਜ ਇੱਕ ਦੂਜੇ ਨਾਲ ਬੈਠਾਂਗੇ ਤੇ ਹੌਲੇ ਹੋ ਜਾਵਾਂਗੇ, ਮਨ ਦਾ ਭਾਰ ਲੱਥ ਜਾਏਗਾ, ਇਹ ਕਮੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਬੇਅੰਤ ਭੁੱਲ ਚੁੱਕ ਦੀ ਖਿਮਾ। ਇਸ ਦਰ ਨੂੰ, ਇਸ ਘਰ ਨੂੰ ਹਜ਼ਾਰਾਂ ਵਾਰੀ ਨਮਸਕਾਰ ਹੈ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਰਾਗ ਰਤਨ ਪਰਵਾਰ ਪਰੀਐ ਸਭ ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਬਾਰ ਹੁਕਮ ਮੇਰੇ ਦੁਖ ਸਭ ਵਿਸਾਰਨਾ। ਸਭ ਨਾਮ ਕਲਾ ਸਮਰੱਥ ਸੁਆਮੀ ਸਭ ਮਨ ਸਾਚੇ ਸਾਹਿਬਾ ਕਿਆ ਨਹੀਂ ਤੇਰੇ। ਸਦਾ ਸਿਫਤ ਸਲਾਹ ਤੇਰੀ ਨਾਮ ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਤੇਰੇ, ਸਾਚਾ ਨਾਮ ਮੇਰਾ ਆਧਾਰ। ਸ਼ਾਮ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ। ਵਾਜੇ ਪੰਜ ਸ਼ਬਦ ਚਿਤ ਘਰ। ਪੰਚ ਦੂਤ ਤੁਧ ਵਸ ਕੀਤੇ ਕਾਲ ਸੰਤ ਤੁਮਾਰਿਆ ਸੋ ਦਰ ਸਾਰੇ ਸਿੱਧੀ ਦੋਸੀ। ਪਹਿਲੇ ਨਾਨਕ ਸੋ ਵਾਜੇ ਅਨਹਦ ਬਾਜੇ। ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ। ਸੰਤ ਸਾਜਨ ਭਏ ਸੱਚੇ ਸੁਰਤੇ ਪੁਨੀਤ ਕਰਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਵਾਜੇ ਅਨਹਦ ਤੁਰ ਸਲੋਕ ਪਵਨ ਗੁਰੂ ਪਾਣੀ ਪਿਤਾ। ਚੰਗਿਆਈਆਂ ਬੁਰਿਆਈਆਂ।